ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਆਪਾਂ welcome ਕਰਦੇ ਹਾਂ। ਤੇ ਜਿਹੜੇ ਮੇਰੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਦਾ ਆਈਕਨ ਵੀ ਪ੍ਰੈਸ ਕਰ ਲਓ, ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਫਿਰ ਕਰਦੇ ਅੱਜ ਦੀ ਵੀਡੀਓ ਜੀ ਸ਼ੁਰੂ। ਤੇ ਹੁਣ ਸਾਰਿਆਂ ਨੇ ਪਸ਼ੂ ਤਾਂ ਰੱਖੇ ਹੋਏ ਹੋ ਹੈ, ਤੇ ਜਿਹੜੇ ਹੁਣ ਦਿਨ ਚੱਲ ਰਹੇ ਹੈ, ਜਿਹੜੇ ਆਹ ਦਿਨਾਂ ਦੇ ਵਿੱਚ ਹਰੇ ਚਾਰੇ ਦੀ ਬਹੁਤ ਦਿੱਕਤ ਆਉਂਦੀ ਹੈ, ਕਿਉਂਕਿ ਇਹ ਦਿਨਾਂ ਦੇ ਵਿੱਚ ਹਰੇਕ ਕੋਲ ਸ਼ੋਰਟਿੰਗ ਪੈਂਦੀ ਓ ਪੈਂਦੀ ਹੈ ਹਰੇ ਚਾਰੇ ਦੀ, ਕਿਉਂਕਿ ਬਰਸਨ ਹੈ ਇਹ ਦਿਨਾਂ ਦੇ ਵਿੱਚ, ਬਰਸੀਨ ਉਹ ਵੀ ਖਰਾਬ ਹੋ ਜਾਂਦਾ ਹੈ ਤੇ ਕਰਦਾ ਵੀ ਖਰਾਬ ਹੈ। ਇਹ ਦਿਨਾਂ 'ਚ ਉਹ ਗੱਲ ਨਹੀਂ ਹੁੰਦੀ ਬਰਸੀਨ ਦੇ ਵਿੱਚ, ਪਾਈ ਤਾਂ ਆਪਾਂ ਜਾਂਦੇ ਆ, ਯਾਨੀ ਕਿ ਬਰਸੀਨ ਤਾਂ ਬਹੁਤ ਇਹ ਦਿਨਾਂ ਦੇ ਵਿੱਚ ਤਾਂ ਮਾੜੀ ਚੀਜ਼ ਹੈ। ਇੱਕ ਤਾਂ ਚੀੜਾ ਬਹੁਤ ਹੋ ਜਾਂਦਾ ਹੈ ਤੇ ਪਸ਼ੂ ਖਾਂਦੇ ਵੀ ਬਹੁਤ ਘੱਟ ਨੇ, ਤੇ ਇਹ ਦਿਨਾਂ ਦੇ ਵਿੱਚ ਸ਼ੋਰਟਿੰਗ ਪੈਂਦੀ ਹੈ। ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਫਾਰਮੂਲਾ ਸਾਂਝਾ ਕਰਾਂਗੇ ਵੀ ਆਪਾਂ ਕਿਵੇਂ ਚਾਲੀ ਤੋਂ ਪੰਤਾਲੀ ਦਿਨ ਦੇ ਵਿੱਚ ਮੱਕੀ ਨੂੰ ਤਿਆਰ ਕਰ ਸਕਦੇ ਆ, ਵੀ ਹਰਾ ਚਾਰਾ ਤਿਆਰ ਕਰ ਸਕਦੇ ਆ। ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਜਿਹੜੀ ਤੁਸੀਂ ਆਪਣੀ ਮੱਕੀ ਬੀਜ ਰਹੇ ਹੋ, ਇਹ ਆਪਾਂ ਡੈਰੀ ਦੇ ਵਿੱਚੋਂ ਲੱਤੀ ਤੀ, ਵੇਰਕਾ ਡੈਰੀ ਦੇ ਵਿੱਚ ਆਪਾਂ ਦੁੱਧ ਪਾਉਂਦੇ ਆ, ਉੱਥੇ ਤੋਂ ਆਪਾਂ ਬੀਜ ਲੱਤਾ ਤਾ, ਤੇ ਆਪਾਂ ਨੂੰ ਸਸਤਾ ਵੀ ਬਹੁਤ ਮਿਲਿਆ, ਤੇ ਬਾਈ ਰੁਪਏ ਕਿਲੋ ਆਪਾਂ ਨੂੰ ਇਹ ਮੱਕੀ ਦਾ ਬੀਜ ਮਿਲਿਆ ਤਾ। ਤੇ ਤੁਸੀਂ ਹੁਣ ਇਹਦੀ ਗਰੋਥ ਦੇਖ ਸਕਦੇ ਹੋ, ਯਾਨੀ ਕਿ ਇਹ ਆਪਣੀ ਮੱਕੀ ਪੂਰੇ ਪੈਂਤੀ ਦਿਨਾਂ ਦੀ ਹੋ ਗਈ ਹੈ। ਤੇ ਹੁਣ ਧਰਤੀ ਦੇਖ ਲਓ ਸੁੱਕੀ ਹੈ ਥੱਲੇ ਐਨ, ਤੇ ਹੁਣ ਇਹ ਐਨ ਅੜੀ ਖੜੀ ਹੈ। ਹੁਣ ਆਪਾਂ ਇਹਨੂੰ ਕੱਲ੍ਹ ਨੂੰ ਪਾਣੀ ਦੇਣਾ ਹੈ, ਤੇ ਯੂਰੀਆ ਆਪਾਂ ਇਹਨੂੰ ਦੋ ਵਾਰ ਲਾਇਆ ਸਿਰਫ, ਤੇ ਦੋ ਸਪਰੇਹਾਂ ਆਪਾਂ ਇਹਨੂੰ ਸੁੰਡੀ ਦੀਆਂ ਕੀਤੀ ਹੈ, ਸਿਰਫ ਦੋ ਸਪਰੇਹਾਂ ਸੁੰਡੀ ਦੀਆਂ ਕੀਤੀ ਹੈ, ਤੇ ਸੁੰਡੀ ਹੁਣ ਕਾਬੂ ਆ ਗਈ। ਹੁਣ ਦੇਖ ਲਓ ਪੱਤੇ ਸਾਰੇ ਠੀਕ ਹੈ। ਤੇ ਥੋੜ੍ਹੀ ਜਿਹੀ ਆਹ ਜਿਵੇਂ ਤੁਹਾਨੂੰ ਡੱਬ ਦਿਖਦੇ ਹੋਣਗੇ, ਜਿਵੇਂ ਆਹ ਸਾਈਡ ਉੱਚੀ ਹੈ ਥੋੜ੍ਹੀ ਜਿਹੀ, ਤੁਹਾਨੂੰ ਡੱਬ ਦਿਖਦੇ ਹੋਣਗੇ। ਉਹ ਡੱਬ ਦਾ ਕਾਰਨ ਇਹ ਹੈ, ਇਹਨੂੰ ਆਪਾਂ ਪਹਿਲਾਂ ਜਾਂ ਦੂਆ ਪਾਣੀ ਲਾਇਆ ਨਾ, ਉਹ ਲਾਈਟ ਭੱਜ ਗਈ ਸੀ ਤੇ ਪਾਣੀ ਪੈ ਗਿਆ ਡਬਲ, ਉਹਦੇ ਕਰਕੇ ਇਹਦੀ ਗਰੋਥ ਨੂੰ ਥੋੜ੍ਹਾ ਜਿਹਾ ਪੈ ਗਿਆ ਫਰਕ, ਤੇ ਜਾਣੀ ਕਿ ਫਿਰ ਵੀ ਬਹੁਤ ਵਧੀਆ ਗਰੋਥ ਹੈ। ਹੁਣ ਤੁਸੀਂ ਦੇਖ ਲਓ ਇਹ ਪੂਰੀ ਹੁਣ ਐਨ ਵਧੀਆ ਗੋਡੇ ਗੋਡੇ ਹੋ ਚੁੱਕੀ ਹੈ, ਤਿੰਨ ਤੋਂ ਸਾਢੇ ਤਿੰਨ ਫੁੱਟ ਦੀ ਮੱਕੀ ਹੋ ਚੁੱਕੀ ਹੈ। ਤੇ ਹੁਣ ਕੱਲ੍ਹ ਨੂੰ ਆਪਾਂ ਪਾਣੀ ਲਾਉਣਾ, ਅੱਜ ਤੋਂ ਦਸ ਦਿਨ ਬਾਅਦ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਇਹ ਮੱਕੀ ਵਾਢੇ ਨੂੰ ਤਿਆਰ ਹੋਊਗੀ, ਛੇ ਤੋਂ ਸੱਤ ਫੁੱਟ ਇਹਦਾ ਕੱਦ ਹੋਊਗਾ। ਹੁਣ ਇਹ ਨਹੀਂ ਛੇਤੀ ਆਪਾਂ ਕਰ ਕਿਵੇਂ ਸਕਦੇ, ਤੁਹਾਨੂੰ ਦੱਸਿਆ ਜੀ, ਗੌਰ ਕਰੋ। ਇੱਕ ਤਾਂ ਜਿਹੜਾ ਪਹਿਲਾ ਪਾਣੀ ਆ ਉਹ ਲਾਓ ਲੇਟ, ਪੱਚੀ ਦਿਨ 'ਤੇ ਮੱਕੀ ਨੂੰ ਪਾਣੀ ਜ਼ਰੂਰੀ ਹੁੰਦਾ ਹੈ। ਜਿਹੜਾ ਪਹਿਲਾ ਪਾਣੀ ਆਪਾਂ ਲਾਉਂਦੇ ਆ, ਕਦੇ ਵੀ ਪੰਦਰਾਂ ਦਿਨ ਬਾਅਦ ਪਾਣੀ ਨਾ ਲਾਓ, ਕੋਰ ਚੀਜ਼ ਬਣਦੀ ਹੈ। ਪੱਚੀ ਦਿਨ ਬਾਅਦ ਪਾਣੀ ਲਾਓ ਪਹਿਲਾਂ, ਫਿਰ ਮੂਹਰੇ ਪਾ ਦਿਓ ਯੂਰੀਏ ਦਾ ਛਿੱਟਾ ਛਾਣਾ ਜਾਂ ਫਿਰ ਪਾਣੀ ਲਾਏ ਤੇ ਕਰੋ ਸਪਰੇਅ ਇੱਕ, ਅਤੇ ਫਿਰ ਦੂਆ ਪਾਣੀ ਵੀ ਥੋੜ੍ਹਾ ਜਿਹਾ ਜਾਣੀ ਕਿ ਜੇ ਆਪਾਂ ਕਹਿ ਦਈਏ ਗਿੱਲੇ ਗਿੱਲੇ ਨਾ ਲਾਓ, ਥੋੜ੍ਹਾ ਜਿਹਾ ਜਾਣੀ ਕਿ ਰਾੜਾ ਲਵਾ ਕੇ ਲਾਓ। ਅਤੇ ਹੁਣ ਜਿਹੜੀ ਆ ਸਟੇਜ ਹੈ, ਹੁਣ ਪਾਣੀ ਦੀ ਕੋਈ ਦਿੱਕਤ ਨਹੀਂ। ਹੁਣ ਮੰਨ ਕੇ ਚੱਲੋ ਜਿਹੜਾ ਤੀਆ ਪਾਣੀ ਆਪਾਂ ਲਾਉਣਾ ਇਹਨੂੰ, ਹੁਣ ਇਹਨੂੰ ਪਾਣੀ ਮੰਨ ਕੇ ਚੱਲੋ ਜਿਹੜਾ ਪ ਪਾਣੀ ਦਾ ਪ੍ਰਬੰਧ ਹੈ, ਇਹਨੂੰ ਦੋ ਪਾਣੀ ਹੋਰ ਲੱਗਣੇ। ਆਪਾਂ ਚਾਰ ਪਾਣੀਆਂ ਦੇ ਵਿੱਚ ਪੰਤਾਲੀ ਦਿਨ ਦੇ ਵਿੱਚ ਆਪਣੀ ਮੱਕੀ ਤਿਆਰ ਹੈ, ਡੇਢ ਮਹੀਨੇ ਦੇ ਵਿੱਚ ਕੱਖ। ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਵਧੀਆ ਮੱਕੀ ਹੈ। ਕਿਸੇ ਵੀ ਯਾਨੀ ਅੱਜ ਤੋਂ ਦਸ ਦਿਨ ਤੱਕ ਪੰ ਪੂਰੇ ਪੰਤਾਲੀ ਦਿਨਾਂ ਦੀ ਤਿਆਰ ਹੋ ਜੂਗੀ। ਅਤੇ ਆਹ ਦੇਖ ਲਓ ਕਿੱਡੀ ਕਿੱਡੀ ਮੱਕੀ, ਉਹ ਪਾਣੀ ਨੇ ਥੋੜ੍ਹੀ ਜਿਹੀ ਦਬਾਤੀ। ਆਹ ਮੱਕੀ ਸਾਢੇ ਚਾਰ ਚਾਰ ਫੁੱਟ ਦੀ ਹੋਈ ਹੋਈ ਆ ਕੱਦ, ਦੇਖ ਲਓ। ਅਤੇ ਬਾਕੀ ਇਸ ਤਰ੍ਹਾਂ ਆਪਾਂ ਹਰੇ ਚਾਰੇ ਦੀ ਮੱਕੀ ਤਿਆਰ ਕਰ ਸਕਦੇ ਆ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ। ਆਹ ਮੱਕੀ ਦੀ ਵੀ ਦੇਖੋ, ਇਹ ਬਾਅਦ ਚ ਬੀਜੀ ਤੀ ਆਪਾਂ, ਇਹਦੀ ਵੀ ਟੁੱਸ ਦੇਖੋ ਕਿਆ ਘੈਂਟ ਹੈ, ਕੋਈ ਸੁੰਡੀ ਨਹੀਂ। ਹੁਣ ਕੱਲ੍ਹ ਨੂੰ ਪਾਣੀ ਲਾ ਦੇਣਾ ਆਪਾਂ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।